ਮੈਂ ਆਖ ਰਿਹਾ ਤੁਸੀਂ ਮੇਰੇ ਵੀ ਗੋਲੀ ਮਾਰ ਜੋ ਮੈਂ ਕਿਹੜਾ ਹੁਣ ਜਿਉਂਦਾ ਹਾਂ ਜੀ ਹਾਂਜੀ ਉਹੀ ਮੇਰਾ ਵੱਡਾ ਲੜਕਾ ਜੋ ਪੜਾਇਆ ਲਿਖਾਇਆ ਸੀ ਜੀ ਉਹੀ ਇਹਨਾਂ ਨੇ ਝੂਠੇ ਬੋਲ ਸੰਮਖਬਲੇ 'ਚ ਛੇੜ ਕਰਤਾ ਜੀ ਪਰ ਕੋਈ ਉਹਨਾਂ ਨੇ ਸਾਨੂੰ ਡੀੜਾ ਕਪੜਾ ਕੁਝ ਵੀ ਨਹੀਂ ਦਿਖਾਇਆ ਜੀ ਹਾਂਜੀ ਉਹਦਾ ਇੱਕ ਨੈਣੇਕ ਬੰਦਾ ਸੀ ਆ ਸਕੂਲ ਦੇ ਬਾਹਰ ਤੋਂ ਜੂ ਡਾਕੂਮੈਂਟ ਖੜ ਜਾਂਦਾ ਸੀ ਉਹਦਾ ਪਿੰਡ ਦੀ ਸਾਥ ਜਿਮੀ ਨਹੀਂ ਸੀ ਜਾਂਦਾ ਜੀ ਐਨਾ ਕਹਾਣ ਕੀਤਾ ਸੀ ਕੀਦਾ ਜੀ ਪਰ ਉਹਨੂੰ ਬਿਆਨ ਨਹੀਂ ਕਰ ਸਕਦਾ ਜੀ ਘਰ ਵਿੱਚ ਤਾਂ ਬਿਲਕੁਲ ਠੀਕ ਮਾਹੌਲ ਸੀ ਜੀ ਕੋਈ ਹੋਣੀ ਸੀ ਗਲਵੱਟ ਪ੍ਰਚਾਰਣ ਕੀ ਚੱਕ ਲਿਆ ਜੀ ਬਸ ਕਿਤੇ ਉੱਚੇ ਸਗਾੜੀ ਕਰਕੇ ਜੀ ਉਹਨਾਂ ਦਾ ਬਿਆਨ ਤੇ ਆਰਡਰ ਵੀ ਜਿੰਨੇ ਮਾਰੀ ਆਪਣੇ ਬੰਦੇ ਕਰਦੇ ਸਾਡੇ ਜ਼ਿਲ੍ਹੇ ਬਠਿੰਡੇ ਜਿੱਥਾਂ ਬਿਲਕੁਲ ਬਹੁਤ ਘੱਟ ਬੰਦੇ ਮਾਰੇ ਮਜੀਠਿਆ ਜੀ ਜੀ ਬਾਦਲ ਸਾਹਿਬ ਦੀ ਰੈਲੀ ਤੇ ਗਏ ਜੀ ਉੱਥੇ ਸਾਨੂੰ ਕਹਿੰਦੇ ਚਲੋ ਤੁਹਾਨੂੰ ਗਲੀਆਂ ਚ ਫੇਰ ਜੇ ਇੱਕ ਨੌਂਦਵਾਨ ਦਿਖਾ ਦੇ ਜੀ ਐਨਾ ਕਹਾਣ ਕੀਤਾ ਸੀ ਕਿਦਾ ਜੀ ਪਰ ਤੁਹਾਨੂੰ ਬਿਆਨ ਨਹੀਂ ਕਰ ਸਕਦਾ 22 ਸਾਲ ਦੀ ਉਮਰ ਸੀ ਜੀਬਕੇਵਲ ਸਿੰਘ ਜੀ ਇਹ ਥਰਮਲ ਥਾਣੇ ਦੀ ਕਾਰਵਾਈ ਹੈ ਜੀ ਗੱਲ ਪੱਤੀ ਕਿਸੇ ਸੁੰਨੀ ਮੋਟਰ ਤੇ ਉੱਥੇ ਪਾਸ ਮਂਗਾਵਲਾ ਬਣਾਇਆ ਜੀ ਅਸੀਂ ਜਗਾ ਦੇਖ ਕੇ ਪਰ ਕੋਈ ਉਹਨਾਂ ਨੇ ਸਾਨੂੰ ਡੀੜਾ ਕੱਪੜਾ ਕੋਈ ਵੀ ਨਹੀਂ ਦਿਖਾਇਆ ਜੀ ਅਸੀਂ ਜੱਜ ਦੇ ਵੀ ਐਪਲੀਕੇਸ਼ਨ ਦਿੱਤਾ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਉਹ ਜੱਜ ਸਾਹਿਬ ਕਹਿੰਦੇ ਭਾਈ ਚੁੱਪ ਕਰਕੇ ਬਾਖਰੂ ਬਾਖਰੂ ਕਰ ਲੋ ਆ ਤੁਹਾਡਾ ਟਾਈਮ ਹੈ ਸਾਾਨੂੰ ਵੀ ਨਹੀਂ ਕੋਈ ਪਹੁੰਚਾ ਨਾ ਜੀ ਸਾਡੀ ਕਿਸੇ ਨੇ ਬਾਹ ਨਹੀਂ ਫੜੀ ਜੀ ਮੈਂ ਤਾਂ ਆਪਣਾ ਅੰਬਰ ਸਰ ਵੀ ਐਪਲੀਕੇਸ਼ਨਾਂ ਦਿੱਤੇ ਵੀ ਸਾਡੀ ਬੰਦ ਦੀ ਸਹਾਇਤਾ ਦਾ ਸਾਨੂੰ ਦੇ ਦਿਓ ਪਰ ਸਾਡੀ ਕਿਸੇ ਪ੍ਰਧਾਨ ਨੇ ਗੱਲ ਨਹੀਂ ਸੁਣੀ ਜੀ ਪਰਿਵਾਰ ਦੇ ਹਾਦਸੇ ਜੀ ਫਿਰ ਉਹਨਾਂ ਦੀ ਮਾਂ ਢਿੰਨੀ ਮੱਠੀ ਰਹਿਣ ਲੱਗ ਗਈ ਜੀ ਤੇ ਉਹ ਬਸ ਉਸੇ ਦੇ ਬਰਾਕ ਕਰੀ ਗਈ ਜੀ ਸਿਕੜ ਆਪਣਾ ਸਰੀਰ ਛੱਡ ਗਈ ਜੀ ਪਿੰਡੇ ਸਾਡਾ ਰਿਕਾਰਡ ਹੈ ਜੀ ਇਸ ਤਰ੍ਹਾਂ ਇੱਕ ਸੱਚ ਬੋਲਣ ਵਾਲੇ ਬੰਦੇ ਹਨ ਹਾਂਜੀ ਨਹੀਂ ਹੁੰਦਾ ਇਹ ਖਾਲਸਾ ਇਹ ਦੇ ਰਹੀ ਹੈ ਜੀ ਹੋਰ ਮੈਨੂੰ ਕਿਸੇ ਕੋਈ ਪੈਸਾ ਨਹੀਂ ਆਉਂਦਾ ਜੀ ਪਹਿਲਾਂ ਸਿਰ 3000 ਸੀ ਉਹਦੋਂ ਬਾਅਦ ਵਿੱਚ 4500